ਪੰਜਾਬ ਦੇ ਵਿੱਚ ਆਪਾਂ ਦੇਖ ਹੀ ਰਹੇ ਹਾਂ ਵੀ ਹੜ੍ਹ ਦਿਨੋਂ ਦਿਨ ਵੱਧਦੇ ਜਾ ਰਹੇ ਨੇ, ਹੈ ਨਾ। ਇਹ ਕੁਝ ਤਾਂ ਇਹਦੇ ਵਿੱਚ ਸਰਕਾਰਾਂ ਦਾ ਕੰਮ ਆ ਤੇ ਆਹ ਬਰਸਾਤਾਂ ਤੁਹਾਨੂੰ ਪਤਾ ਹੀ ਆ ਹੋ ਰਹੀਆਂ ਗਾ, ਪਰ ਇਹਨਾਂ ਦਾ ਇੰਨਾ ਨਹੀਂ, ਜੋ ਕਿ ਪਾਣੀ ਜੋ ਦਰਿਆਵਾਂ ਦਾ ਛੱਡਿਆ ਜਾ ਰਿਹਾ, ਉਹਦੇ ਕਰਕੇ ਜ਼ਿਆਦਾ ਨੁਕਸਾਨ ਹੋ ਰਿਹਾ ਗਾ। ਤੇ ਇਸੇ ਕਰਕੇ ਆਹ ਦੇਖੋ, ਜਿੱਥੇ ਜਿੱਥੇ ਦਰਿਆਵਾਂ ਦਾ ਪਾਣੀ ਗਿਆ ਗਾ ਤੇ ਉੱਥੇ ਦੇਖੋ ਕਿੰਨਾ ਕਿੰਨਾ ਰੇਤਾ ਚੜ੍ਹ ਗਿਆ। ਤੇ ਹੁਣ ਪੰਜਾਬ ਨੂੰ ਇੱਦੂੰ ਵੀ ਜ਼ਿਆਦਾ ਸਮਝ ਜਾਣਾ ਚਾਹੀਦਾ ਗਾ, ਕਿਉਂਕਿ ਹੁਣ ਰੇਤਾ ਜਿਹੜਾ ਹੈਗਾ ਗਾ, 5-5, 6-6 ਫੁੱਟ ਹੋ ਗਿਆ ਨਾ, ਤੇ ਇਹ ਵੀ ਰੇਤਾ ਵੀ ਬਹੁਤ ਮਹਿੰਗਾ ਵਿਕਦਾ ਹੈਗਾ ਗਾ, ਤੇ ਇਹਦੇ ਤੋਂ ਆਪਣਾ ਇਹ ਕਾਰੋਬਾਰ ਚਲਾ ਸਕਦੇ ਆ। ਤੇ ਜਿੱਥੇ ਵੀ ਰੇਤਾ, ਹੁਣ ਬਹੁਤ ਜਗ੍ਹਾ 'ਤੇ ਰੇਤਾ ਬਹੁਤ ਜ਼ਿਆਦਾ ਹੋ ਗਿਆ ਗਾ, ਤੇ ਇਹ ਸਰਕਾਰਾਂ ਨੇ ਸਿਰਫ ਇਹ ਕੀਤਾ ਸਿਰਫ ਇੱਕ ਦਬਾਅ ਪਾਉਣ ਵਾਸਤੇ ਆ, ਕਿਉਂਕਿ ਪਹਿਲਾਂ ਜੋ ਪੰਜਾਬ ਨੇ ਧਰਨੇ ਲਾਏ ਸੀਗੇ, ਉਹ ਵੀ ਆਪਦੇ ਹੱਕ ਦੇ ਵਿੱਚ ਹੀ ਲਾਏ ਸੀਗੇ, ਤੇ ਉਦੋਂ ਵੀ ਸਰਕਾਰਾਂ ਨੇ ਹਾਰ ਮੰਨੀ ਸੀਗੀ, ਤੇ ਹੁਣ ਦਰਿਆਵਾਂ ਦਾ ਪਾਣੀ ਛੱਡਿਆ ਤੇ ਮੰਨਣੀ ਪੈਣੀ ਹੁਣ ਵੀ ਹਾਰ ਆ। ਤੇ ਇਹ ਸਿਰਫ ਇੱਕ ਦਬਾਉਣ ਦਾ ਕੰਮ ਆ ਪੰਜਾਬ ਨੂੰ, ਤੇ ਦਬਣਾ ਨਹੀਂ ਗਾ। ਤੇ ਵਾਹਿਗੁਰੂ ਦੀ ਚੜ੍ਹਦੀ ਕਲਾ ਦੇ ਵਿੱਚ ਰਿਹਾ ਗਾ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਹਮੇਸ਼ਾ ਪੰਜਾਬ ਨੇ ਰਹਿਣਾ ਗਾ। ਤੇ ਹੁਣ ਬਸ ਸਮਝਣ ਦੀ ਜ਼ਰੂਰਤ ਆ, ਥੋੜ੍ਹਾ ਜਿਹਾ ਹੋਰ ਸਮਝੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।